ਕਰੇ ਤਰਪਾਈ ਵਗੈਰਾ ਸਲਵਾਰਾ ਵਗੈਰਾ ਦਾ ਸਟੀਚਿੰਗ ਦਾ ਕੰਮ ਕਰਦੀ ਆ ਬਸ ਘਰ ਦਾ ਸਰਕਲ ਚੱਲੋ ਮੇਰੀ ਥੋੜੀ ਜੀ ਇਨਕਮ ਨਾਲ ਚੱਲੀ ਜਾਂਦਾ ਵਾ ਜਿਆਦਾ ਆਮਦਨ ਨਹੀਂ ਹੈਗੀ ਮੇਰੀ ਘਰ ਬਸ ਆ ਇੱਕ ਛੋਟਾ ਜਿਹਾ ਕਮਰਾ ਹੈਗਾ ਵਾ ਸਪਾਇਰ ਹੋ ਗਿਆ 2.5 ਸਾਲ ਹੋ ਗਏ ਕਾਲਾ ਪੀਲੀਆਂ ਹੋ ਗਿਆ ਸੀ ਇਨਫੈਕਸ਼ਨ ਬਹੁਤ ਜਿਆਦਾ ਹੋ ਗਈ ਸੀ ਤੇ ਅਟੈਕ ਹੋ ਗਿਆ ਉਹਨਾਂ ਨੂੰ ਖਾਲਸਾ ਐਂਡਵਰ ਨੇ ਅਸਾਡੀ ਹੈਲਪ ਕੀਤੀ ਹੈ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਵੀਰ ਸਾਡੀ ਮਦਦ ਕਰਦੇ ਮੇਰੇ ਬੱਚੇ ਨੂੰ ਪੜਾਣ ਚ ਵੀ ਤੇ ਉਹਦੀ ਫੀਸ ਦੇਣ ਚ ਵੀ ਮੈਂ ਪਿਛਲੇ ਤੋਂ ਪਿਛਲੇ ਸਾਲ 6 ਵਿੱਚ ਉਹਨਾਂ ਨੇ ਮੇਰੀ ਮਦਦ ਕੀਤੀ ਸੀਗੀ 7th ਚ ਮੈਂ ਥੋੜੀ ਜਿਹੀ ਲੇਟ ਹੋ ਗਈ ਸੀਗੀ ਫਿਰ ਵੀ ਇੱਕ ਸਾਲ ਮੇਰਾ ਗੈਪ ਪੈ ਗਿਆ ਸੀਗਾ ਹੁਣ ਐਡ ਕੀ ਫੇਰ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਚੰਗੀ ਜ਼ਿੰਦਗੀ ਜੀਣ ਬਦਿਆ ਕੰਮ ਕਰਨ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਢੜੀ ਸੰਗਤ ਵਾਲਨਾ ਜਾਨ ਬਸ ਇਹੀ ਮਾਪਿਓ ਦੇ ਸੁਪਨੇ ਹੁੰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਵੀ ਸਾਰੇ ਬੱਚਿਆਂ ਦੀ ਐਂ ਹੀ ਹੈਲਪ ਕਰਨ ਬਹੁਤ ਬਹੁਤ ਸ਼ੁਕਰੀਆ ਮੇਰੇ ਬੱਚੇ ਦੀ ਹੈਲਪ ਕੀਤੀ ਮੇਰਾ ਬੱਚਾ ਅੱਗੇ ਵੀ ਸਟੱਡੀ ਕਰਨ ਵਾਲਾ ਬਣੇ ਤੇ ਐਂ ਮੈਨੂੰ ਹੈਲਪ ਮਿਲਦੀ ਰਹੇ